ਪ੍ਰਧਾਨ ਜੀ, ਅੱਜ ਜਿਹੜੀ ਤੁਹਾਡੀ Grid Substation Employee Union registration number 24 ਦੀ ਮੀਟਿੰਗ ਬੋਰਡ ਮੈਨੇਜਮੈਂਟ ਨਾਲ ਹੋਈ ਆ ਔਰ ਉਹਦੇ ਵਿੱਚ ਕੀ ਸਿੱਟੇ ਨਿਕਲੇ ਨੇ ਔਰ ਤੁਸੀਂ ਕਿਵੇਂ ਦਾ ਰਿਸਪੌਂਸ ਜਿਹੜਾ ਆ ਉਹ ਪ੍ਰਾਪਤ ਕਰਕੇ ਆਏ ਹੋ ਔਰ ਥੱਲੇ ਜਿਹੜੇ ਸਾਥੀਆਂ ਨੂੰ ਹੈ ਉਹ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜੀਆਂ ਵੀ ਤੁਹਾਡੀਆਂ ਡਿਮਾਂਡ ਚਾਰਟ ਸੀਗਾ, ਉਹਦੇ ਵਿੱਚ ਜਿਹੜਾ ਆ ਉਹ ਕੀ ਕੀ ਮੰਗਾਂ ਤੁਸੀਂ ਮਨਵਾ ਕੇ ਆਏ ਹੋ ਜਾਂ ਕੀ ਪ੍ਰਾਪਤੀਆਂ ਕੀਤੀਆਂ, ਉਹਨਾਂ ਬਾਰੇ ਪ੍ਰਧਾਨ ਜੀ ਤੁਸੀਂ ਥੋੜ੍ਹਾ ਚਾਨਣਾ ਪਾਓ ਕਿ ਅੱਜ 9/9/2024 ਦੀ ਜਿਹੜੀ ਮੀਟਿੰਗ ਹੋਈ ਆ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ ਔਰ ਪਾਵਰਕਾਮ ਮੈਨੇਜਮੈਂਟ ਦੇ ਨਾਲ, ਉਹਦੇ ਬਾਰੇ ਪਲੀਜ਼ ਥੋੜ੍ਹਾ ਚਾਨਣਾ ਪਾਓ ਔਰ ਆਉਣ ਵਾਲੇ ਅਗਲੇ ਤੁਹਾਡੇ ਐਜੀਟੇਸ਼ਨ ਆ ਜਾਂ ਸੰਘਰਸ਼ ਆ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ?
ਹਾਂਜੀ, ਮੈਨੂੰ
ਸਤਿ ਸ੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ, ਅੱਜ Grid Substation Employee Union Punjab register number 24 ਦੀ ਬੋਰਡ ਮੈਨੇਜਮੈਂਟ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਬੋਰਡ ਮੈਨੇਜਮੈਂਟ ਵੱਲੋਂ ਡਾਇਰੈਕਟਰ ਡਿਸਟ੍ਰੀਬਿਊਸ਼ਨ ਗਰੇਵਾਲ ਸਾਹਿਬ, ਡਾਇਰੈਕਟਰ ਪ੍ਰਬੰਧਕੀ ਸੁਰ ਸਿੰਘ ਜੀ, ਉਹ ਉਪਸਥਿਤ ਹੋਏ। ਸਾਥੀਓ, ਅੱਜ ਸਾਡੀਆਂ ਜਿਹੜੀਆਂ ਚਾਰ ਅਹਿਮ ਮੰਗਾਂ ਸੀ, ਸਭ ਤੋਂ ਪਹਿਲੀ OC ਦੇ ਪੇ ਬੈਂਡ ਬਾਰੇ। ਅੱਜ ਅਸੀਂ ਬੋਰਡ ਮੈਨੇਜਮੈਂਟ ਨੂੰ ਇਹ ਰਿਅਲਾਈਜ਼ ਕਰਾਉਣ ਵਾਸਤੇ, ਮੰਨਣ ਵਾਸਤੇ ਕਾਮਯਾਬ ਹੋਏ ਹਾਂ, ਮਨਾਉਣ ਵਾਸਤੇ ਕਿ OC ਨੂੰ ਪੇ ਬੈਂਡ ਦੇਣਾ ਜ਼ਰੂਰੀ ਬਣਦਾ ਹੈ। ਉਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਨਾਇਨਸਾਫੀ ਹੋਈ ਹੈ। ਤੋਂ ਦੋਨਾਂ ਡਾਇਰੈਕਟਰ ਸਾਹਿਬ ਵੱਲੋਂ ਸਾਨੂੰ ਜਿਹੜਾ ਭਰੋਸਾ ਦਿੱਤਾ ਗਿਆ ਹੈ ਕਿ ਅਸੀਂ ਇਹ ਜਿਹੜਾ OC ਨੂੰ ਪੇ ਬੈਂਡ ਜਿਹੜਾ ਹਰ ਹਾਲਤ ਵਿੱਚ ਦਵਾਵਾਂਗੇ। RTM ਦੀ ਪ੍ਰਮੋਸ਼ਨ ਦੀ ਗੱਲ ਕੀਤੀ ਜਾਵੇ ਤਾਂ ਸਾਥੀਓ, ਉਹਨਾਂ ਨੇ ਇਹ ਗੱਲ ਮੰਨੀ ਹੈ ਕਿ RTMਾਂ ਨੂੰ ਅਸੀਂ 100% ਜਿਹੜਾ ਪ੍ਰਮੋਸ਼ਨ ਦਿਆਂਗੇ। ਉਹਦੇ ਵਾਸਤੇ ਉਹਨਾਂ ਨੇ ਇੱਕ ASSA ਦੀ ਪੋਸਟ ਦੀ ਹੋਰ ਸਿਰਜਣਾ ਕਰਨ ਵਾਸਤੇ ਵੀ ਹਾਮੀ ਭਰੀ ਹੈ। ਸਾਥੀਓ, ਸਾਡੀਆਂ ਮੰਗਾਂ ਤਾਂ ਬਹੁਤ ਜ਼ਿਆਦਾ ਨੇ, ਪਰ ਅੱਜ ਇੱਕ ਸ਼ਾਰਟ ਜਿਹੀ ਮੀਟਿੰਗ, ਸ਼ਾਰਟ ਜਿਹੇ ਮੰਗ ਪੱਤਰ ਤੇ ਵਿਚਾਰ ਚਰਚਾ ਹੋਈ, ਜਿਹੜੀ ਉਹਨਾਂ ਵੱਲੋਂ ਸਾਨੂੰ ਪੂਰਨ ਤੌਰ ਤੇ ਆਸ਼ਵਾਸਨ ਦਿੱਤਾ ਹੈ ਕਿ BOD ਦੀ ਮੀਟਿੰਗ ਜਿਹੜੀ ਕਿ 24 ਤਰੀਕ ਨੂੰ ਹੋਣ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੀਆਂ ਹੋਈਆਂ ਮਸਲਿਆਂ ਤੇ, ਮੰਗਾਂ ਤੇ ਚਰਚਾ ਜਿਨ੍ਹਾਂ ਤੇ ਹੋਈ ਹੈ, ਉਹਨਾਂ ਦਾ ਹੱਲ ਕਰਕੇ ਦਿਆਂਗੇ। ਸੋ ਸਾਥੀਓ, Grid Substation Employee Union Punjab ਨੇ ਬੋਰਡ ਮੈਨੇਜਮੈਂਟ ਨੂੰ ਇਹ ਗੱਲ ਕਲੀਅਰ ਕਰ ਦਿੱਤੀ ਹੈ। ਹਾਲਾਂਕਿ ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਵਰਕ ਟੂ ਰੂਲ ਨੂੰ ਵਾਪਸ ਲਓ, ਪਰ ਸਾਥੀਓ, ਅਸੀਂ ਬੋਰਡ ਮੈਨੇਜਮੈਂਟ ਨੂੰ ਅੱਜ ਇਹ ਗੱਲ ਕਲੀਅਰ ਕਰ ਦਿੱਤੀ ਕਿ ਅਸੀਂ ਵਰਕ ਟੂ ਰੂਲ ਵਾਪਸ ਨਹੀਂ ਲਵਾਂਗੇ, ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਰਵਾਂਗੇ। ਜਿਵੇਂ ਕਿ ਜਥੇਬੰਦੀ ਵੱਲੋਂ 30/9 ਤੱਕ ਵਰਕ ਟੂ ਰੂਲ ਤੇ ਜਾਣ ਦੀ ਕਾਲ ਦਿੱਤੀ ਗਈ ਸੀ, ਅਸੀਂ ਉਹਨੂੰ ਲਾਗੂ ਰੱਖਾਂਗੇ। ਹਾਂ, ਜੇ ਮੈਨੇਜਮੈਂਟ 24 ਤਰੀਕ ਦੀ ਮੀਟਿੰਗ ਦੇ ਵਿੱਚ ਸਾਡੇ ਮੁਲਾਜ਼ਮ ਮਸਲਿਆਂ ਦਾ ਹੱਲ ਨਹੀਂ ਕਰਦੀ ਤੇ 25 ਤਰੀਕ ਤੋਂ ਅਸੀਂ ਅੱਜ ਨੋਟਿਸ ਵੀ ਦੇ ਦਿੱਤਾ ਹੈ ਕਿ 25 ਤਰੀਕ ਤੋਂ ਅਸੀਂ ਕਿਸੇ ਕਿਸਮ ਦਾ ਵੱਡਾ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਵਾਂਗੇ, ਚਾਹੇ ਉਹ ਆਉਣ ਵਾਲੀਆਂ ਗਜ਼ਟਿਡ ਛੁੱਟੀਆਂ ਹੋਣ, ਚਾਹੇ ਸਾਨੂੰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਜਿਹੜਾ ਸਮੂਹਕ ਛੁੱਟੀ ਤੇ ਕਿਉਂ ਨਾ ਜਾਣਾ ਪਵੇ। ਹੁਣ ਜਿਹੜਾ ਗ੍ਰਿਡ ਸਬ ਸਟੇਸ਼ਨ ਸਟਾਫ ਹੈ, ਉਹ Grid Substation Employee Union Punjab ਦੇ ਝੰਡੇ ਹੇਠ ਆਪਣੇ ਹੱਕ ਪ੍ਰਾਪਤ ਕਰਕੇ ਰਹੇਗਾ। ਇਹ ਅਸੀਂ ਬੋਰਡ ਮੈਨੇਜਮੈਂਟ ਨੂੰ ਅੱਜ ਦੋ ਟੁਕ ਕਹਿ ਕੇ ਉੱਠੇ ਹਾਂ ਕਿ ਜਾਂ ਤਾਂ ਤੁਸੀਂ ਸਾਡੇ ਮਸਲੇ, ਸਾਰਿਆਂ ਮਸਲਿਆਂ ਦਾ ਹੱਲ ਕਰਕੇ ਦਿਓ, ਨਹੀਂ ਤਾਂ ਸਾਡੇ ਜਿਹੜੇ ਮੁਲਾਜ਼ਮਾਂ ਦੇ ਗੁੱਸੇ ਦਾ ਸ਼ਿਕਾਰ ਹੋਣ ਵਾਸਤੇ ਤਿਆਰ ਰਹੋ। ਧੰਨਵਾਦ ਸਾਰੇ ਸਾਥੀਆਂ ਦਾ।